ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਪੂਰਥਲਾ ਦੇ ਪਿੰਡ ਪਰਵੇਜ਼ ਨਗਰ ਤੋਂ ਗੁਰਦੁਆਰਾ ਸਾਹਿਬ ਵਿਖੇ ਭਾਰਤੀ ਕਿਸਾਨ ਯੂਨੀਅਨ ਖੋਸਾ ਦੀ ਸੂਬਾ ਪੱਧਰੀ ਮੀਟਿੰਗ ਹੋਈ, ਜਿਸ ਵਿੱਚ ਸੂਬਾ ਪ੍ਰਧਾਨ ਸੁਖਜਿੰਦਰ ਸਿੰਘ ਖੋਸਾ ਅਤੇ ਸੀਨੀਅਰ ਲੀਡਰਸ਼ਿਪ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਸੂਬਾ ਪ੍ਰਧਾਨ ਨੇ ਹਾਜ਼ਰ ਕਿਸਾਨਾਂ ਨੂੰ ਸੰਬੋਧਨ ਕਰਦਿਆਂ ਕਿਹਾ ਹੈ ਕਿ ਭਾਰਤੀ ਕਿਸਾਨ ਯੂਨੀਅਨ ਖੋਸਾ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ ਤੇ ਜੇਕਰ ਕਿਸੇ ਵੀ ਕਿਸਾਨ ਨੂੰ ਕਿਸੇ ਵੀ ਕਿਸਮ ਦੀ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਕਿਸੇ ਵੀ ਸਮੇਂ ਜਥੇਬੰਦੀ ਨਾਲ ਸੰਪਰਕ ਕਰ ਸਕਦਾ ਹੈ। ਉਹਨਾਂ ਕਿਹਾ ਕਿ ਜਥੇਬੰਦੀ ਦਾ ਮੁੱਢਲਾ ਫਰਜ਼ ਕਿਸਾਨਾਂ ਦੇ ਹੱਕਾਂ ਦੀ ਰਾਖੀ ਕਰਨਾ ਹੈ।
ਪੰਜਾਬ ਭਾਰਤੀ ਕਿਸਾਨ ਯੂਨੀਅਨ ਖੋਸਾ ਅੱਜ ਸਾਡੇ ਕੌਮੀ ਪ੍ਰਧਾਨ ਵਿਸ਼ੇਸ਼ ਤੌਰ ਤੇ ਜੋ ਕਪੂਰਥਲੇ ਵਿੱਚ ਪਿੰਡ ਪਰਵੇਜ਼ ਨਗਰ ਵਿੱਚ ਗੁਰਦੁਆਰਾ ਕਲਗੀਧਰ ਸਾਹਿਬ ਮੀਟਿੰਗ ਹੋਈ ਹੈ, ਉਸ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ ਔਰ ਜੋ ਕਿਸਾਨੀ ਮੁੱਦੇ ਅੱਜ ਸਾਡੇ ਤੇ ਹੈਵੀ ਹੋ ਰਹੇ ਹਨ, ਉਸ ਬਾਰੇ ਕਿਸਾਨਾਂ ਨੂੰ ਜਾਗਰਤ ਕੀਤਾ। ਜਿੱਦਾਂ ਕਿ ਪ੍ਰਧਾਨ ਜੀ ਦੱਸ ਰਹੇ ਸਨ ਕਿ ਜੋ ਕੋਆਪਰੇਟ ਸੁਸਾਇਟੀਆਂ ਤੇ ਕੋਆਪਰੇਟ ਮਹਿਕਮਾ ਹੈ, ਉਹਨਾਂ ਨੇ ਜੋ ਕਿਸਾਨਾਂ ਡਿਫਾਲਟਰ ਹੋ ਗਏ ਹਨ ਲੰਮੇ ਸਮੇਂ ਤੋਂ, ਉਹਨਾਂ ਦੇ ਵਾਰੰਟ ਇਸ਼ੂ ਕੀਤੇ ਹਨ ਔਰ ਚੈੱਕ ਜੋ ਹੈ ਉਹ ਬੈਂਕਾਂ ਵਿੱਚ ਲਗਾ ਰਹੇ ਹਨ ਔਰ ਜੋ ਉਹਨਾਂ ਦੇ ਗਰੰਟਡ ਹਨ ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਨਾਂ ਦੇ ਹੱਕ ਵਿੱਚ ਔਰ ਸਰਕਾਰ ਦੇ ਵਿਰੋਧ ਵਿੱਚ ਅੱਜ ਪ੍ਰਧਾਨ ਜੀ ਨੇ ਵਿਸ਼ੇਸ਼ ਤੌਰ ਤੇ ਇਹ ਮੀਟਿੰਗ ਬੁਲਾਈ ਹੈ ਕਿ ਜੋ ਕਿਸਾਨਾਂ ਤੇ ਕਰਜ਼ਾ ਅੱਜ ਉਹਨਾਂ ਦੇ ਸਿਰ ਕਰਜ਼ਾ ਹੈ, ਉਹ ਕਿਸਾਨਾਂ ਦਾ ਦੋਸ਼ ਘੱਟ ਹੈ, ਉਸ ਵਿੱਚ ਸਰਕਾਰਾਂ ਦਾ ਦੋਸ਼ ਜ਼ਿਆਦਾ ਹੈ, ਕਿਉਂਕਿ ਸਰਕਾਰਾਂ ਕਿਸਾਨਾਂ ਨੂੰ ਲਾਰੇ ਲਾ ਦਿੰਦੀਆਂ ਹਨ ਕਿ ਤੁਹਾਡੇ ਜੋ ਕਰਜ਼ੇ ਹਨ ਉਹਨਾਂ ਨੂੰ ਮਾਫ ਕਰਾਂਗੇ ਜਦੋਂ ਇਲੈਕਸ਼ਨ ਹੁੰਦੀ ਹੈ, ਲੇਕਿਨ ਇਲੈਕਸ਼ਨ ਤੋਂ ਬਾਅਦ ਕੋਈ ਵੀ ਕਿਸਾਨ ਦੀ ਬਾਤ ਨਹੀਂ ਪੁੱਛਦਾ। ਇਸ ਕਰਕੇ ਅੱਜ ਜੋ ਗਰੀਬ ਕਿਸਾਨ ਸਨ, ਜਿਨ੍ਹਾਂ ਨੂੰ ਕਰਜ਼ਾ ਦੇਣ ਤੋਂ ਅਸਮਰਥ ਹੋ ਗਏ, ਵਿਆਜ ਪਾ ਪਾ ਕੇ ਕੋਆਪਰੇਟ ਸੁਸਾਇਟੀਆਂ ਨੇ ਉਹਨਾਂ ਦੇ ਕਰਜ਼ੇ ਜਿਹੜੇ ਹੈ ਉਹ ਲੱਖਾਂ ਤੋਂ ਵੀ ਉੱਪਰ ਪਹੁੰਚਾ ਦਿੱਤੇ, ਜਿਹੜੇ ਕਿ ਦਸ ਦਸ ਵੀਹ ਵੀਹ ਹਜ਼ਾਰ ਸੀ। ਪ੍ਰਧਾਨ ਜੀ ਇਸ ਗੱਲ ਤੇ ਵੀ ਵਾਅਦਾ ਕਰਕੇ ਗਏ ਹਨ ਕਿ ਜੋ ਕਿਸਾਨ ਹਨ, ਜੋ ਉਹਨਾਂ ਦੀ ਅਸਲ ਰਕਮ ਹੈ, ਜੇ ਸੈਟਲਮੈਂਟ ਸਕੀਮ ਚਾਲੂ ਕਰੇ ਸਰਕਾਰ ਤੇ ਕਿਸਾਨ ਅਸਲ ਜੋ ਉਹਨਾਂ ਦਾ ਕਰਜ਼ਾ ਹੈ ਉਹ ਦੇਣ ਨੂੰ ਕਿਸਾਨ ਅੱਜ ਵੀ ਤਿਆਰ ਹੈ, ਲੇਕਿਨ ਜੋ ਉਹਨਾਂ ਤੇ ਵਿਆਜ ਲੰਮੇ ਸਮੇਂ ਤੋਂ ਵਿਆਜ ਤੋਂ ਵਿਆਜ ਪਾ ਕੇ ਕਿਸਾਨਾਂ ਤੇ ਬੋਝ ਬਣਿਆ ਹੋਇਆ, ਉਹ ਦੇਣ ਦੇ ਅਸਮਰਥ ਹੈ।
ਪਹਿਲਾਂ ਤਾਂ ਤੁਹਾਡੇ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਕਪੂਰਥਲਾ, ਨਗਰ ਪ੍ਰਵੇਸ਼ ਨਗਰ ਦੇ ਗੁਰਦੁਆਰਾ ਸਾਹਿਬ ਵਿਖੇ ਮੀਟਿੰਗ ਹੋਈ, ਕਿਉਂਕਿ ਜਿਹੜੀ ਕਿਸਾਨੀ ਮੀਟਿੰਗ ਆ ਸਾਡੀ ਹਰ ਮਹੀਨੇ ਬਾਅਦ ਹੁੰਦੀ ਆ, ਤੇ ਅੱਜ ਦਾਸ ਨੇ ਉਚੇਚੇ ਤੌਰ ਤੇ ਹਾਜ਼ਰੀ ਲਵਾਉਣੀ ਸੀ, ਕਿਉਂਕਿ ਪਿਛਲੇ ਦਿਨੀ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਸਹਿਕਾਰਤਾ ਵਿਭਾਗ ਨਾਲ ਇੱਕ ਮੀਟਿੰਗ ਕਰਕੇ ਇੱਕ ਬੜਾ ਵੱਡਾ ਅਖਬਾਰ ਦੇ ਵਿੱਚ ਖਬਰ ਲਾਈ ਸੀ ਵੀ ਜਿਹੜੇ ਕਿਸਾਨ ਡਿਫਾਲਟਰ ਨੇ ਜਿਹੜੇ ਹਲੇ ਤਾਈਂ ਕਰਜ਼ਾ ਨਹੀਂ ਮੋੜਦੇ, ਕੋ ਚਾਹੇ ਕੋਆਪਰੇਟ ਦਾ ਹੋਵੇ, ਚਾਹੇ ਏਸੀ ਲਿਮਟ ਹੋਵੇ, ਚਾਹੇ ਉਹ ਮੱਝਾਂ ਦਾ ਕੇਸ ਹੋਵੇ, ਚਾਹੇ ਕੋਈ ਵੀ ਕੇਸ ਹੋਵੇ, ਚਾਹੇ ਉਹ ਐਗਰੀਕਲਚਰ ਦੇ ਇੰਪਲੀਮੈਂਟਸ ਦਾ ਕੇਸ ਹੋਵੇ, ਉਹ ਜਿਹੜੇ ਕਰਜ਼ੇ ਨੇ ਉਹਨਾਂ ਦੀ ਵਸੂਲੀ ਜਲਦਬਾਜ਼ੀ ਉਹਨਾਂ ਨੂੰ ਆਰਡਰ ਦਿੱਤੇ ਨੇ ਵੀ ਤੁਸੀਂ ਜਾ ਕੇ ਕਰੋ। ਜਿਹੜੀ ਉਹ ਵਸੂਲੀ ਆ, ਅਸੀਂ ਭਗਵੰਤ ਮਾਨ ਜੀ ਨੂੰ ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜਿੱਥੇ ਸਰਕਾਰਾਂ ਨੇ ਸਾਡੇ ਬੜੇ ਵੱਡੇ ਵਾਅਦੇ ਕੀਤੇ ਸੀ ਵੀ ਇਹ ਜਿਹੜਾ ਕੋਆਪਰੇਟਿਵ ਦਾ ਕਰਜ਼ਾ ਅਸੀਂ ਮੋੜਾਂਗੇ, ਆੜ੍ਹਤੀਆਂ ਦਾ ਅਸੀਂ ਮੋੜਾਂਗੇ, ਸ਼ਾਹੂਕਾਰਾਂ ਦਾ ਅਸੀਂ ਮੋੜਾਂਗੇ ਤੇ ਜਿਹੜੀਆਂ ਨੈਸ਼ਨਲਾਈਜ਼ ਬੈਂਕਾਂ ਉਹਨਾਂ ਦਾ ਵੀ ਕਰਜ਼ਾ ਅਸੀਂ ਮੋੜਾਂਗੇ, ਤੇ ਜਿੱਥੇ ਕਿਸਾਨ ਵਿਚਾਰਾ ਉਹ ਆਪਦੀ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੇ ਕੋਆਪਰੇਟਿਵ ਦਾ ਕਰਜ਼ਾ ਨਹੀਂ ਮੋੜਿਆ ਕਿਉਂਕਿ ਸਰਕਾਰਾਂ ਤੇ ਝਾਕ ਰੱਖ ਲਈ, ਜਿੱਥੇ ਜਿਹੜਾ ਸੱਠ ਹਜ਼ਾਰ ਦਾ ਕਰਜ਼ਾ ਸੀ ਉਹ ਅੱਜ ਸੱਤ ਲੱਖ ਤੋਂ ਉੱਪਰ ਪਾਰ ਕਰ ਗਿਆ, ਜਿਹੜੇ ਕਿ ਕਿਸਾਨ ਮੋੜਨ ਤੋਂ ਅਸਮਰੱਥ ਨੇ।
ਪਠਾਨਕੋਟ ਵਿੱਚ ਬੀਤੇ ਦਿਨੀ ਵਪਾਰੀ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਮਾਈਨਿੰਗ ਮਾਫੀਆ ਤੇ ਇਲਜ਼ਾਮ ਵੀ ਲਗਾਏ ਹਨ। ਉਹਨਾਂ ਕਿਹਾ ਕਿ ਮਰਨ ਵਾਲੇ ਨੇ ਇਹਨਾਂ ਮਾਈਨਿੰਗ ਮਾਫੀਆ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ, ਜਿਸ ਦੀ ਸਜ਼ਾ ਉਸ ਨੂੰ ਮਿਲੀ। ਬਹਰਹਾਲ ਪੁਲਿਸ ਨੇ ਵਾਰਦਾਤ ਵਿੱਚ ਵਰਤੇ ਗਏ ਮੋਟਰਸਾਈਕਲ ਸਮੇਤ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਹੈ। ਐਸਐਸਪੀ ਨੇ ਕਿਹਾ ਹੈ ਕਿ ਇਸ ਕੇਸ ਵਿੱਚ ਕੋਈ ਵੀ ਜੁੜਿਆ ਹੋਇਆ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਦੇਖੋ, ਕੱਲ ਇੱਕ ਜਿਹੜੇ ਹੈਗੇ ਆ ਮਯੰਕ ਮਹਾਜਨ ਨਾਂ ਦੇ ਫਾਈਨੈਂਸਰ ਹੈਗੇ ਆ, ਉਹਨਾਂ ਦੇ ਕੱਲ ਪਠਾਨਕੋਟ ਬਾਈਪਾਸ ਨੇੜੇ ਚੱਕੀ ਜਿਹੜੀ ਹੈ ਉਹਨਾਂ ਨੂੰ ਉਹਨਾਂ ਦੇ ਨਾਲ ਇੱਕ ਕੋ ਕਿਊ ਕੋ ਡਰਾਈਵਰ ਹੋਰ ਬੈਠੇ ਹੋਏ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਜਿਹੜੀ ਹੈਗੀ ਆ ਉਹਨਾਂ ਨੂੰ ਗੋਲੀ ਮਾਰੀ ਗਈ ਸੀ, ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸੀ। ਉਸ ਤੋਂ ਬਾਅਦ ਜ਼ੇਰੇ ਇਲਾਜ ਸੀਗੇ, ਉਹਨਾਂ ਦੀ ਜਿਹੜੀ ਹੈਗੀ ਆ ਕੱਲ ਰਾਤ ਉਹਨਾਂ ਦੀ ਡੈਥ ਹੋ ਗਈ ਸੀ। ਉਸ ਵਿੱਚ ਪਠਾਨਕੋਟ ਪੁਲਿਸ ਨੇ ਤੁਰੰਤ ਹਰਕਤ ਵਿੱਚ ਆ ਕੇ ਅਸੀਂ ਸਭ ਤੋਂ ਪਹਿਲਾਂ ਉਹਨਾਂ ਦੇ ਦੋਸ਼ੀਆਂ ਦੀ ਆਇਡੈਂਟੀਫਿਕੇਸ਼ਨ ਕੀਤੀ ਹੈ, ਜਿਹੜੀ ਕਿ ਅਸੀਂ ਦੋ ਘੰਟੇ 'ਚ ਮੁਕੰਮਲ ਕਰ ਲਈ ਸੀ ਕਿ ਆਇਡੈਂਟੀਫਾਈ ਕਰ ਲਏ ਸੀ ਕਿ ਸ਼ੂਟਰ ਕੌਣ ਨੇ। ਉਸ ਤੋਂ ਬਾਅਦ ਉਹਨਾਂ ਨੂੰ ਚੇਜ਼ ਕੀਤਾ ਗਿਆ। ਚੇਜ਼ ਕਰਨ ਤੋਂ ਬਾਅਦ ਅੱਜ ਜਿਹੜੇ ਹੈਗੇ ਆ ਉਹਨਾਂ ਚੋਂ ਅਸੀਂ ਦੋ ਦੋਸ਼ੀ ਜਿਹੜੇ ਗ੍ਰਿਫਤਾਰ ਕਰ ਲਏ ਗਏ ਨੇ। ਮੇਨ ਜਿਹੜਾ ਸੰਜੂ ਸ਼ੂਟਰ ਹੈਗਾ ਆ ਉਹ ਸੰਜੀਵ ਕੁਮਾਰ ਉਰਫ ਬੰਟੀ ਫੌਜੀ ਆ, ਜਿਹੜਾ ਕਿ ਜਿਹੜਾ ਕਿ ਭਟੋਆ ਪਿੰਡ ਥਾਣਾ ਦੀਨਾਨਗਰ ਗੁਰਦਾਸਪੁਰ ਦਾ ਰਹਿਣ ਵਾਲਾ ਆ। ਇਹ ਵਾਲਾ ਜਿਹੜਾ ਵੈਪਨ ਹੈਗਾ ਆ ਉਹਦਾ ਲਾਇਸੈਂਸੀ ਵੈਪਨ ਆ ਬੱਤੀ ਬੋਰ। ਇਹਦੇ ਨਾਲ ਕੱਲ ਉਹਨਾਂ ਨੇ ਮਯੰਕ ਮਹਾਜਨ ਜੀ ਨੂੰ ਗੋਲੀ ਮਾਰੀ ਸੀ, ਜਿਹੜੀ ਕਿ ਉਹਨਾਂ ਵਾਸਤੇ ਘਾਤਕ ਸਾਬਤ ਹੋਈ ਆ। ਇਹ ਵੈਪਨ ਵੀ ਰਿਕਵਰ ਕਰ ਲਿਆ ਗਿਆ, ਉਹਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਇਸ ਤੋਂ ਇਲਾਵਾ ਉਹਦੇ ਵਾਸਤੇ ਲੌਜਿਸਟਿਕਸ ਜਿਹੜੀਆਂ ਸੀਗੀਆਂ, ਉਹਦੇ ਵਾਸਤੇ ਗੱਡੀ ਦਾ ਇੰਤਜ਼ਾਮ ਕਰਕੇ ਰੱਖਣਾ, ਉਹਦੇ ਮੋਟਰਸਾਈਕਲ ਨੂੰ ਕਿਸੇ ਅਨਨੋਨ ਜਗ੍ਹਾ ਤੇ ਛੁਪਾ ਦੇਣਾ, ਵਾਰਦਾਤ ਤੋਂ ਬਾਅਦ ਵੈਪਨ ਦਾ ਛੁਪਾ ਦੇਣਾ, ਇਹਦੇ ਨਾਲ ਇੱਕ ਕੋ ਅਕਿਊਜ਼ਡ ਵਰੁਣ ਠਾਕੁਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਹੁਣ ਤੱਕ ਕੁੱਲ ਦੋ ਦੋਸ਼ੀ ਇਹਦੇ 'ਚ ਗ੍ਰਿਫਤਾਰ ਹੋ ਚੁੱਕੇ ਨੇ।
ਇਹਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਆ, ਉਹ ਹੋਰ ਆ, ਜਿਹੜਾ ਕਿ ਇਹਨਾਂ ਦਾ ਮਾਸਟਰ ਹੈਗਾ ਆ ਸ਼ਮਸ਼ੇਰ ਸਿੰਘ ਸ਼ੇਰਾ, ਉਹਦੀ ਪੁਲਿਸ ਭਾਲ ਕਰ ਲਈ ਕਰ ਰਹੀ ਆ ਔਰ ਕਾਫੀ ਜਗ੍ਹਾ ਸਾਡੀਆਂ ਟੀਮਸ ਜਿਹੜੀਆਂ ਤਾਇਨਾਤ ਨੇ। ਸ਼ਾਰਟਲੀ ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਵਾਂਗੇ।
ਸਰ, ਕੀ ਮਾਮਲਾ ਆਇਆ ਸਾਹਮਣੇ? ਕੀ ਕੀ ਕਾਰਨ ਸੀ ਜਿਹੜਾ ਗੋਲੀ ਚਲਾਉਣ ਦਾ?
ਇਹ ਦੇਖੋ, ਇਹ ਜਿਹੜਾ ਮਾਮਲਾ ਹੈਗਾ, ਇਹ ਨਿੱਜੀ ਦੁਸ਼ਮਣੀ ਦੇ ਤਹਿਤ ਹੈ। ਕਿਸੇ ਨੇ ਨਿੱਜੀ ਰੰਜਿਸ਼ ਜਾਂ ਆਪਣੀ ਰੜਕ ਕੱਢਣ ਲਈ ਇਹ ਜਿਹੜਾ ਹੈਗਾ ਕ੍ਰਾਈਮ ਹੈਗਾ ਆ, ਕਿਲਿੰਗ ਹੈਗੀ, ਆਰਗੇਨਾਈਜ਼ ਕਰਾਈ ਹੈ।
मेरा नाम एडवोकेट मीना तरनाइच है। मैं डिस्ट्रिक्ट पठानकोट में या डिस्ट्रिक्ट कोर्ट पठानकोट में प्रैक्टिस करती हूँ और अ, मयंक महाजन जी और सुरेंद्र मना- मन्हास जी जो है, अ, उनकी तरफ से जो है मैंने एक नेशनल ग्रीन ट्रिब्यूनल दिल्ली में जो है अगेंस्ट इलीगल माइनिंग जो है वो केस फाइल किया हुआ था और इनके पिटीशन पर जो है जितनी भी इलीगल माइनिंग एक्टिविटीज़ है अ, ज- कठुआ में, जिसमें काफ़ी सारे जो है डिस्ट्रिक्ट पठानकोट के रेसिडेंट्स जो है वहाँ पर इलीगल माइनिंग एक्टिविटीज़ कर रहे थे, वो ऑनरेबल एन जी टी ने जो है वो स्टे कर दिया था। ये पिछले साल हुआ था और अ, मैं दो हज़ार चौबीस से चल रहा था और रिसेंटली जो है जनवरी में प्रीवियस डेट थी और ट्वेंटियथ को जो है नेक्स्ट डेट थी, जिसमें उन्होंने जितनी भी गवर्नमेंट को जो कहा था कि जितनी भी इलीगल एक्टिविटीज़ वहाँ पर हो रही है, उसकी सारी की सारी डिटेल जो है वो एन जी टी को प्रोवाइड की जाए। और अ, आपको हैरानी होगी कि जिस दिन मैं ये केस फाइल करने गई थी अ, पिछले साल और उस वक्त जो है एन जी टी ने इवन सम्मन तक, नोटिस तक नहीं किया था। It was an first date जो है और उस दिन जो है सुरेंद्र मन्हास जी यहाँ पर खड़े हैं, कमल कुमार तन्नायत जी और मयंक महाजन जी, मैं अंदर आर्गुमेंट्स कर रही थी और ये बाहर जो है जो लॉबी होती है जहाँ पर विजिटर्स बैठते हैं, ये वहाँ बैठे हुए थे। तो मयंक महाजन जी के फोन में जो है जम्मू से जो है एक वीडियो और फोटोग्राफ्स आई, जिसमें इन तीनों की तीनों की फोटोज थी और मतलब एक थ्रेटन था कि भाई आप लोग आप लोग जो एक्टिविटी कर रहे हो या जो भी इलीगल माइनिंग के खिलाफ जो कार्रवाई कर रहे हो, हमें जो है उसकी सूचना है। और मयंक जी ने जब मुझे दिखाया तो मैंने उस वक्त भी इनको कहा था कि भाई आप जो है प्रिकॉशंस लो। ये अच्छी बात है कि आप जो है सरकार के हक में जो है सरकार के रेवेन्यू बचाने के लिए, एनवायरनमेंट को सेव करने के लिए जो है एक लंबी लड़ाई लड़ रहे हो, पर अपनी प्रोटेक्शन जो है वो भी आप उसके भी बारे में ध्यान रखना, क्योंकि आपके परिवार में एक छोटी सी चार साल की बच्ची है और छोटा सा परिवार है।
ਪੰਜਾਬ ਸਰਕਾਰ ਹਰ ਕੰਮ ਵਿੱਚ ਮੋਹਰੀ ਹੈ, ਫਿਰ ਚਾਹੇ ਉਹ ਕੋਈ ਵੀ ਤਰੱਕੀ ਵਾਲਾ ਹੋਵੇ ਜਾਂ ਫਿਰ ਕੋਈ ਵੀ ਹੋਰ ਕੰਮ ਹੋਵੇ। ਇਹਨਾਂ ਗੱਲਾਂ ਦਾ ਪ੍ਰਗਟਾਵਾ ਹਲਕਾ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਕੀਤਾ। ਉਹ ਅੱਜ ਪਿੰਡ ਦਾਊ ਵਿੱਚ ਸਮਾਰਟ ਸਕੂਲ ਵਿੱਚ ਸਮਾਰਟ ਕਲਾਸਰੂਮ ਦਾ ਉਦਘਾਟਨ ਕਰਨ ਲਈ ਪਹੁੰਚੇ ਹੋਏ ਸਨ। ਉਹਨਾਂ ਕਿਹਾ ਕਿ ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਹੋ ਚੁੱਕੀ ਹੈ।
ਦੇਖ ਰਹੇ ਹੋ ਵੀ ਲਗਾਤਾਰ ਪੰਜਾਬ ਸਰਕਾਰ ਆ ਜਿਹੜੀ ਉਹ ਲੋਕਾਂ ਦੇ ਵਿੱਚ ਆ, ਭਾਵੇਂ ਉਹ ਸਿੱਖਿਆ ਕ੍ਰਾਂਤੀ ਹੋਵੇ, ਭਾਵੇਂ ਉਹ ਨਸ਼ੇ ਦੇ ਮਾਮਲੇ ਵਿੱਚ ਹੋਵੇ, ਭਾਵੇਂ ਉਹ ਹੈਲਥ ਦੇ ਮਾਮਲੇ 'ਚ ਹੋਵੇ, ਹਰ ਜਗ੍ਹਾ ਦੇ ਉੱਤੇ ਤੁਹਾਨੂੰ ਕੋਈ ਨਾ ਕੋਈ ਐਮ ਐਲ ਏ, ਮੰਤਰੀ, ਮੁੱਖ ਮੰਤਰੀ ਜਾਂ ਸਾਡੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਦਿਸਣਗੇ ਲੋਕਾਂ ਦੇ ਵਿੱਚ। ਤੇ ਇਹ ਤੋਂ ਪਤਾ ਹੋਣਾ ਲੱਗ ਜਾਂਦਾ ਬਈ ਸਾਡੀ ਜਿਹੜੀ ਸਰਕਾਰ ਆ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਇਹ ਲੋਕਾਂ ਪ੍ਰਤੀ ਕਿੰਨੀ ਸੰਵੇਦਨਸ਼ੀਲ ਆ ਤੇ ਕਿੰਨੀ ਸਿੰਸੀਅਰ ਹੈ। ਤੇ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਦੇਖੋਗੇ ਵੀ ਇਹ ਸਕੂਲਾਂ ਦੀ ਕਾਇਆ ਕਲਪ ਆ ਜਿਹੜੀ ਉਹ ਕੀਤੀ ਜਾਊਗੀ। ਆ ਤੁਸੀਂ ਦੇਖ ਰਹੇ ਹੋ ਵੀ ਸਮਾਰਟ ਰੂਮ ਆ ਜਿਹੜੇ ਬਣ ਰਹੇ ਨੇ, ਔਰ ਪਿੱਛੇ ਆ ਦੇਖੋ ਐਲ ਈ ਡੀ ਲੱਗੀ ਹੋਈ ਆ, ਤੇ ਇਸ ਗੱਲ ਦਾ ਸਬੂਤ ਆ ਵੀ ਜਿਹੜੇ ਸਰਕਾਰੀ ਸਕੂਲ ਨੇ ਇਹ ਕਿਸੇ ਵੀ ਤਰ੍ਹਾਂ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਤੋਂ ਪਿੱਛੇ ਨਹੀਂ ਹਨ। ਉਹਨਾਂ ਨੇ ਦਿਖਾਵਾ ਵੱਡਾ ਢੋਂਗ ਕੀਤਾ ਹੋਇਆ ਸੀ, ਲੇਕਿਨ ਸਾਡੇ ਕੋਲ ਸਟਾਫ ਵੀ ਐਜੂਕੇਟਡ ਹੈ, ਬਕਾਇਦਾ ਕੁਆਲੀਫਾਈਡ, ਔਰ ਹਰ ਤਰ੍ਹਾਂ ਦੇ ਹੁਣ ਸਾਡੇ ਕੋਲ ਹਥਿਆਰ ਵੀ ਨੇ ਜਿਨ੍ਹਾਂ ਦੇ ਨਾਲ ਅਸੀਂ ਇੱਕ ਲੜਾਈ ਹੈ ਜਿਹੜੀ ਉਹ ਵੱਡੀ ਲੜ ਸਕਦੇ ਹਾਂ ਔਰ ਲੜਾਂਗੇ ਔਰ ਜਿੱਤਾਂਗੇ ਵੀ। ਇਹ ਜਿਹੜੀ ਸਿੱਖਿਆ ਕ੍ਰਾਂਤੀ ਹੈ ਜਿਹੜੀ ਤੁਸੀਂ ਦੇਖੋ ਇੱਕ ਤਰ੍ਹਾਂ ਦੀ ਇਹ ਵਾਕਈ ਆਉਣ ਵਾਲੇ ਟਾਈਮ ਦੇ ਵਿੱਚ ਇਨਕਲਾਬ ਲੈ ਕੇ ਆਊਗੀ। ਤੁਸੀਂ ਦੇਖੋਗੇ ਵੀ ਸਰਕਾਰੀ ਸਕੂਲਾਂ ਵਿੱਚ ਜਿੱਦਾਂ ਬੱਚਿਆਂ ਦੀ ਗਿਣਤੀ ਵੱਧ ਰਹੀ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਦੇ ਬੱਚਿਆਂ ਨਾਲ ਭਰੇ ਹੋਣਗੇ ਔਰ ਬਕਾਇਦਾ ਤੌਰ 'ਤੇ ਉਹ ਚੰਗੀ ਸਿੱਖਿਆ ਲੈਣਗੇ, ਚੰਗੇ ਇਨਵਾਇਰਮੈਂਟ ਵਿੱਚ ਸਿੱਖਿਆ ਲੈਣਗੇ।
ਰਿਜ਼ਲਟ ਵੀ ਆਏ, ਰਿਜ਼ਲਟ ਆਏ ਤੇ ਦਸਵੀਂ ਬਾਰ੍ਹਵੀਂ
ਜੇ ਰਿਜ਼ਲਟ ਤੁਸੀਂ ਦੇਖਿਆ ਵੀ ਦਸਵੀਂ ਤੇ ਬਾਰ੍ਹਵੀਂ ਦੇ ਰਿਜ਼ਲਟ ਆਏ ਨੇ, ਉਹਨਾਂ ਵਿੱਚ ਬਕਾਇਦਾ ਤੌਰ 'ਤੇ ਜਿਹੜੇ ਸਾਡੇ ਬੱਚੇ ਨੇ ਜਿਹੜੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਸੀ ਉਹਨਾਂ ਨੇ ਟੋਪ ਕੀਤਾ, ਤੇ ਹੋਰ ਵੀ ਅੱਗੇ ਕਿਉਂਕਿ ਮਾਹੌਲ ਹੁਣ ਬਣ ਰਿਹਾ, ਟੀਚਰ ਪੂਰੇ ਭਰਤੀ ਕੀਤੇ ਜਾ ਰਹੇ ਨੇ, ਵੀਹ ਹਜ਼ਾਰ ਟੀਚਰ ਦੇ ਕਰੀਬ ਭਰਤੀ ਕੀਤਾ ਜਾ ਚੁੱਕਿਆ, ਤੇ ਜਿੰਨੇ ਭਰਤੀ ਹੋਈ ਆ ਪੰਜਾਬ 'ਚ ਉਹਦਾ ਪੈਂਤੀ ਤੋਂ ਚਾਲੀ ਪਰਸੈਂਟ ਜਿਹੜਾ ਸ਼ੇਅਰ ਉਹ ਇਕੱਲੇ ਐਜੂਕੇਸ਼ਨ ਦਿੱਤਾ ਗਿਆ।
ਕੁੜੀ
ਇਹ ਤੋਂ ਪਤਾ ਚੱਲਦਾ ਵੀ ਕਿੰਨੀ ਗੰਭੀਰ ਹੈ ਜਿਹੜੀ ਸਰਕਾਰ ਆ।
ਭਗਵੰਤ ਮਾਨ ਜੀ ਨੇ ਵੀ ਕੱਲ੍ਹ ਕਿਹਾ ਕਿ ਪੱਧਰ ਬਦਲ ਗਿਆ ਤੇ ਕੁੜੀਆਂ ਨੇ ਬਾਜੀ ਮਾਰੀ ਹੈ। ਕੀ ਕਹੋਗੇ ਦਸਵੀਂ ਬਾਰ੍ਹਵੀਂ ਦੋਨਾਂ 'ਚ?
ਦੇਖੋ, ਸਾਡੀਆਂ ਕੁੜੀਆਂ ਬੱਚੀਆਂ ਸਾਨੂੰ ਤਾਂ ਬੜਾ ਮਾਣ ਆ ਵੀ ਜਿਨ੍ਹਾਂ ਨੂੰ ਕਦੇ ਮਤਲਬ ਪਹਿਲਾਂ ਤਾਂ ਪੈਦਾ ਹੋਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਸੀ, ਜੇ ਪੈਦਾ ਹੋ ਜਾਂਦੀਆਂ ਸੀ ਤਾਂ ਵਿਚਾਰੇ ਉਹਨਾਂ ਨੂੰ ਅੱਗੇ ਨਹੀਂ ਸੀ ਆਉਣ ਦਿੱਤਾ ਜਾਂਦਾ। ਪਰ ਹੁਣ ਮੈਨੂੰ ਇਸ ਗੱਲ ਦਾ ਮਾਣ ਆ ਵੀ ਹਰ ਖੇਤਰ ਦੇ ਵਿੱਚ ਜਿਹੜੀਆਂ ਕੁੜੀਆਂ ਨੇ ਉਹ ਮੱਲਾਂ ਮਾਰ ਰਹੀਆਂ ਨੇ। ਮੈਂ ਤਾਂ ਕੱਲ੍ਹ ਕਿਤੇ ਪਰਸੋਂ ਗੱਲ ਕਰ ਰਿਹਾ ਸੀ ਵੀ ਮੈਨੂੰ ਤਾਂ ਇਹ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਨੌਕਰੀਆਂ ਵਿੱਚ ਮੁੰਡਿਆਂ ਨੂੰ ਰਿਜ਼ਰਵੇਸ਼ਨ ਦੇਣੀ ਪੈਣੀ ਆ, ਨਹੀਂ ਤਾਂ ਸਾਰੀਆਂ ਕੁੜੀਆਂ ਨੇ ਬਾਜੀ ਮਾਰ ਜਾਣੀ ਆ। ਸੌ ਪਰਸੈਂਟ ਕੁੜੀਆਂ ਨੌਕਰੀ ਲੈਣਗੀਆਂ, ਕਿਉਂਕਿ ਪੜ੍ਹੀਆਂ ਲਿਖੀਆਂ ਕੁੜੀਆਂ ਨੇ, ਨੰਬਰ ਕੁੜੀਆਂ ਲਿਆ ਰਹੀਆਂ ਨੇ, ਮੈਰਿਟ 'ਚ ਕੁੜੀਆਂ ਆ ਰਹੀਆਂ ਨੇ, ਕੁਦਰਤੀ ਗੱਲ ਹੈ ਵੀ ਨੌਕਰੀ ਉਹਨਾਂ ਨੂੰ ਮਿਲਣੀਆਂ ਨੇ। ਸੋ ਇਸ ਕਰਕੇ ਮੈਂ ਹੁਣ ਇਹ ਸਮਝਦਾ ਵੀ ਕੁੜੀਆਂ ਮੁਕਾਬਲੇ ਵਿੱਚ ਬਹੁਤ ਅੱਗੇ ਨਿਕਲ ਗਈਆਂ। ਮੇਰਾ ਆਸ਼ੀਰਵਾਦ ਵੀ ਆ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਵੀ ਉਹਨੂੰ ਹੋਰ ਅੱਗੇ ਤੋਂ ਅੱਗੇ ਕੰਮ ਲੈ ਕੇ ਜਾਵੇ।
ਅੱਜ ਕਿੱਥੇ ਕਿੱਥੇ ਉਦਘਾਟਨ ਹੈਗੇ ਜੀ?
ਹਾਂਜੀ,
ਅੱਜ ਕਿੱਥੇ ਕਿੱਥੇ ਉਦਘਾਟਨ ਹੈ?
ਅੱਜ ਚਾਰ ਜਗ੍ਹਾ 'ਤੇ ਉਦਘਾਟਨ ਨੇ, ਇੱਕ ਦਾਊ ਹੈ, ਇੱਕ ਰਾਮਗੜ੍ਹ ਹੈ, ਫੇਸ ਛੇ ਦੇ ਵਿੱਚ ਨੇ, ਤੇ ਇੱਦਾਂ ਹੀ ਸਾਰਾ ਰੂਟੀਨ ਹੀ ਚੱਲਦਾ ਰਹਿਣਾ। ਰਾਏਪੁਰ ਵੀ ਹੈ, ਤੇ ਚਾਰ ਜਗ੍ਹਾ ਦੇ ਉੱਤੇ ਅੱਜ ਉਦਘਾਟਨ ਵੀ ਨੇ, ਤੇ ਨਾਲ ਹੀ ਇਹ ਸਿੱਖਿਆ ਕ੍ਰਾਂਤੀ ਵੀ ਹੈ, ਤੇ ਨਾਲ ਸਾਡਾ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਉਹਦਾ ਵੀ ਪ੍ਰੋਗਰਾਮ ਨਾਲ ਦੀ ਨਾਲ ਹੀ।
ਇੰਨਾ ਉਤਸ਼ਾਹ।
ਭਾਈ ਜਗਤਾਰ ਸਿੰਘ ਹਵਾਰਾ ਨੂੰ ਮੋਹਾਲੀ ਅਦਾਲਤ ਵੱਲੋਂ ਵੱਡੀ ਰਾਹਤ ਦਿੱਤੀ ਗਈ ਤੇ ਵੀਹ ਸਾਲ ਪੁਰਾਣੇ ਕੇਸ ਵਿੱਚ ਹਵਾਰਾ ਨੂੰ ਬਰੀ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਥਾਣਾ ਖਰੜ ਵਿੱਚ ਸੰਨ ਦੋ ਹਜ਼ਾਰ ਪੰਜ ਵਿੱਚ ਵਿਸਫੋਟਕ ਸਮੱਗਰੀ ਮਿਲਣ ਤੇ ਆਰਮਸ ਐਕਟ ਅਧੀਨ ਮਾਮਲਾ ਦਰਜ ਕੀਤਾ ਗਿਆ ਸੀ। ਵਕੀਲਾਂ ਦਾ ਕਹਿਣਾ ਹੈ ਕਿ ਭਾਈ ਹਵਾਰਾ ਨੂੰ ਜ਼ਮਾਨਤ ਦਿੱਤੀ ਜਾਵੇ।
ਭਾਈ ਜਗਤਾਰ ਸਿੰਘ ਹਵਾਰਾ ਦਾ ਐਫ I R number ਇੱਕ ਸੌ ਚੁਤਾਲੀ, ਪੰਦਰਾਂ ਜੂਨ ਦੋ ਹਜ਼ਾਰ ਪੰਜ ਦਾ ਇੱਕ ਮੁਕੱਦਮਾ ਸੀ ਸਦਰ ਖਰੜ ਥਾਣੇ ਦਾ। ਇਹ ਇਹ ਭਾਈ ਜਗਤਾਰ ਸਿੰਘ ਹਵਾਰਾ ਦਾ ਆਖਰੀ ਕੇਸ ਸੀਗਾ ਜਿਹੜੀ ਇਹਨਾਂ ਦਾ ਪੈਂਡਿੰਗ ਟ੍ਰਾਇਲ ਸੀਗਾ। ਇਹਦੇ ਵਿੱਚ ਪੰਜ ਨਵੰਬਰ ਦੋ ਹਜ਼ਾਰ ਵੀਹ ਨੂੰ ਉਹਨਾਂ ਦੀ through video conferencing Kharar magistrate ਨੇ ਉਹਨਾਂ ਦੀ ਅਰੈਸਟ ਪਾਈ ਸੀ। ਬਾਅਦ ਚ ਚਲਾਨ ਆਇਆ ਤੇ ਕੇਸ ਚੱਲਣ ਤੋਂ ਬਾਅਦ ਅੱਜ ਐਡੀਸ਼ਨਲ ਸੈਸ਼ਨ ਜੱਜ ਤੇਜ ਪ੍ਰਤਾਪ ਸਿੰਘ ਰੰਧਾਵਾ ਦੀ ਅਦਾਲਤ ਵੱਲੋਂ ਇਹ ਕੇਸ ਜਿਹੜਾ ਬਰੀ ਕੀਤਾ। ਇਸ ਕੇਸ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਕੋਲੋਂ ਕੋਈ ਰਿਕਵਰੀ ਨਹੀਂ ਸੀ, ਕੋਈ ਇੱਕ ਸੌ ਵੀਹ ਵੀ ਪ੍ਰੂਵ ਨਹੀਂ ਹੋਈ। ਉਸ ਤੋਂ ਪਹਿਲਾਂ ਚਾਰ ਬੰਦਿਆਂ ਦੇ ਉੱਤੇ ਇਹ ਕੇਸ ਚੱਲਿਆ ਸੀ, ਜਿਨ੍ਹਾਂ ਚੋਂ ਇੱਕ ਬਰੀ ਹੋ ਗਿਆ ਸੀ ਤੇ ਤਿੰਨ ਨੂੰ ਸਜ਼ਾ ਹੋਈ ਸੀ ਆਰਮਸ ਤੇ ਐਕਸਪਲੋਸਿਵ ਦੀਆਂ ਧਾਰਾਵਾਂ ਦੇ ਵਿੱਚ। ਸੋ ਅੱਜ ਇਹ ਆਖਰੀ ਕੇਸ ਸੀਗਾ। ਕੁੱਲ ਭਾਈ ਜਗਤਾਰ ਸਿੰਘ ਹਵਾਰਾ ਤੇ ਛੱਤੀ ਕੇਸ ਸੀਗੇ, ਇਹਨੂੰ ਤੁਸੀਂ ਛੱਤੀਵਾਂ ਕੇਸ ਕਹਿ ਸਕਦੇ ਹੋ। ਹੁਣ ਭਾਈ ਜਗਤਾਰ ਸਿੰਘ ਹਵਾਰਾ ਦੇ ਉੱਤੇ ਕੋਈ ਵੀ ਕੇਸ ਕਿਸੇ ਅਦਾਲਤ ਦੇ ਵਿੱਚ ਪੈਂਡਿੰਗ ਨਹੀਂ ਰਿਹਾ। ਹੁਣ ਉਹ ਸਿਰਫ ਸੀਐਮ ਅਸੈਸੀਨੇਸ਼ਨ ਕੇਸ ਦੇ ਜਿਹੜੇ ਉਮਰ ਕੈਦੀ ਆ, ਉਹਨਾਂ ਦੀ ਤੇ ਸੀਬੀਆਈ ਦੀ ਅਪੀਲ ਸੁਪਰੀਮ ਕੋਰਟ ਦੇ ਵਿੱਚ ਦਾਖਲ ਆ। ਤੇ ਇਸ ਕੇਸ ਦੇ ਬਰੀ ਹੋਣ ਦਾ ਸਭ ਤੋਂ ਜਿਹੜਾ ਵੱਧ ਗੱਲ ਕਹਿ ਸਕਦੇ ਆ ਫਾਇਦਾ ਆ, ਉਹ ਇਹ ਆ ਵੀ ਭਾਈ ਜਗਤਾਰ ਸਿੰਘ ਹਵਾਰਾ ਹੁਣ ਪਰੋਲ ਦੇ ਵਾਸਤੇ ਜਿਹੜੇ ਐਲੀਜੀਬਲ ਹੈਗੇ ਆ ਤੇ ਉਹ ਹੁਣ ਪਰੋਲ ਅਪਲਾਈ ਕਰ ਸਕਦੇ ਹੈਗੇ ਆ ਤੇ ਉਹਨਾਂ ਨੂੰ ਪਰੋਲ ਜਿਹੜੀ ਆ ਮਿਲਣੀ ਚਾਹੀਦੀ ਹੈ। ਦੋ ਹਜ਼ਾਰ ਪੰਜ ਦੇ ਕੇਸ ਸੀਗੇ ਬਹੁਤ ਸਾਰੇ, ਇਹ ਜਿਹੜੇ ਵਿੱਚ ਇਹ ਵੀ ਦੋ ਹਜ਼ਾਰ ਪੰਜ ਦਾ ਸੀ। ਅਸੀਂ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਐਪਲੀਕੇਸ਼ਨ ਲਾਈ ਸੀਗੀ ਮੈਜਿਸਟ੍ਰੇਟ ਦੀ ਅਦਾਲਤ 'ਚ ਵੀ ਇਹ ਕੇਸ ਦਾ, ਕਿਉਂਕਿ ਪ੍ਰੋਡਕਸ਼ਨ ਤੇ ਗਏ ਸੀ ਇੱਕ ਵਾਰੀ, ਜੇਲ੍ਹ ਰਿਕਾਰਡ ਦੇ ਮੁਤਾਬਕ ਇਹ ਕੇਸ ਲਗਭਗ ਪੰਦਰਾਂ ਸੋਲਾਂ ਕੇਸ ਜਿਹੜੇ ਆ ਉਹ ਪੈਂਡਿੰਗ ਬੋਲਦੇ ਸੀ। ਤੇ ਕਿਉਂਕਿ ਜਿੰਨਾ ਚਿਰ ਤੱਕ ਕੋਈ ਜੇਲ੍ਹ ਦੇ ਕੇਸ ਪੈਂਡਿੰਗ ਆ ਕੋਈ ਵੀ, ਤਾਂ ਓਨਾ ਚਿਰ ਤੱਕ ਪਰੋਲ ਨਹੀਂ ਇਨੀਸ਼ੀਏਟ ਹੋ ਸਕਦੀ, ਐਲੀਜੀਬਲ ਨਹੀਂ ਬੰਦਾ ਪਰੋਲ ਵਾਸਤੇ। ਸੋ ਸਤਾਰਾਂ ਦੇ ਵਿੱਚ ਪੰਜਾਬ ਪੁਲਿਸ ਨੇ ਉੱਥੇ ਸਦਰ ਖਰੜ ਦੇ ਐਸਆਈ ਸੀ ਗੁਰਮੀਤ ਸਿੰਘ ਸੀ, ਜੇ ਮੈਂ ਨਾਂ ਨਾ ਭੁੱਲਦਾ ਹੋਵਾਂ, ਉਹਨਾਂ ਨੇ ਕਿ- ਉਹਨਾਂ ਨੇ ਪ੍ਰੋਡਕਸ਼ਨ ਕੈਂਸਲ ਕਰਵਾਏ ਸੀ। ਬਾਅਦ ਦੇ ਵਿੱਚ ਅਸੀਂ ਉਹ ਆਰਡਰ ਜਿਹੜਾ ਅ, ਤਿਹਾੜ ਜੇਲ੍ਹ ਨੂੰ ਭੇਜਿਆ, ਤਿਹਾੜ ਜੇਲ੍ਹ ਨੇ ਵੈਰੀਫਾਈ ਕਰਨ ਦੇ ਵਾਸਤੇ ਮੈਜਿਸਟ੍ਰੇਟ ਨੂੰ ਆਰਡਰ ਭੇਜਿਆ, ਤਾਂ ਮੈਜਿਸਟ੍ਰੇਟ ਨੇ, ਮੈਡਮ ਨੇ ਥਰੂ ਵੀਸੀ ਅਰੈਸਟ ਪਾ ਕੇ ਤੇ ਇਹ ਕੇਸ ਜਿਹੜਾ ਚੱਲਦਾ ਕੀਤਾ। ਤੇ ਦੋ ਹਜ਼ਾਰ ਵੀਹ ਤੋਂ ਤੇ ਤੁਸੀਂ ਲਾ ਲਓ ਸਾਢੇ ਚਾਰ ਸਾਲ, ਬਾਰਾਂ ਗਵਾਹ ਜਿਹੜੇ ਪ੍ਰੋਸੀਕਿਊਸ਼ਨ ਦੇ ਇਹ ਚ ਐਗਜ਼ਾਮਿਨ ਕੀਤੇ ਆ ਤੇ ਪਿਛਲੇ ਦਿਨੀ ਥਰੂ ਵੀਸੀ ਤਿੰਨ ਸੌ ਤੇਰਾਂ ਦੇ ਬਿਆਨ ਹੋਏ ਆ। ਸੋ ਉਲਝਾਉਣ ਦੇ ਵਾਸਤੇ, ਲੰਮਾ ਸਮਾਂ ਅੰਦਰ ਰੱਖਣ ਵਾਸਤੇ, ਤੇ ਕੈਦੀ ਜਿਹੜਾ ਆਪਣਾ ਹੈਗਾ ਓਨਾ ਚਿਰ ਤੱਕ ਪਰੋਲ ਨਹੀਂ ਦਾਅਵਾ ਕਰ ਸਕਦਾ, ਹੱਕ ਨਹੀਂ ਰੱਖਦਾ ਜਿੰਨਾ ਚਿਰ ਤੱਕ ਉਹਦੇ ਕੇਸ ਪੈਂਡਿੰਗ ਨੇ। ਕਿਉਂਕਿ ਨਾ ਉਹ- ਕਈ ਕੇਸ ਤਾਂ ਐਸੇ ਵੀ ਸੀਗੇ ਰੋਪੜ ਜ਼ਿਲ੍ਹੇ ਦੇ ਜਿਨ੍ਹਾਂ ਦੇ ਜਿਹੜਾ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਨੋਮੀਨੇਟ ਨਹੀਂ ਸੀ, ਪਰ ਜੇਲ੍ਹ ਰਿਕਾਰਡ ਦੇ ਮੁਤਾਬਕ ਉਹ ਪੈਂਡਿੰਗ ਸੀਗੀ ਤੇ ਹੁਣ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਸਾਰੀ ਜਿਹੜੇ ਪੈਂਡਿੰਗ ਕੇਸਾਂ ਦੀ ਜੇਲ੍ਹ ਰਿਕਾਰਡ ਦੇ ਮੁਤਾਬਕ ਸੀਗੀ, ਉਹ ਮੈਂ ਸਾਰੀ ਲਿਸਟ ਬਣਾਈ ਹੋਈ ਆ, ਤੁਹਾਨੂੰ ਦਿਆਵਾਂ ਦਿਆਂਗਾ ਵੀ। ਤੇ ਉਹਦੇ ਮੁਤਾਬਕ ਉਹ ਸਾਰੀ ਲਿਸਟ ਐਗਜ਼ੌਸਟ ਹੋ ਗਈ ਆ। ਜਿਨ੍ਹਾਂ ਕੇਸਾਂ ਦੇ ਵਿੱਚ ਛੇਆਂ ਕੇਸਾਂ 'ਚ ਸਜ਼ਾ ਹੋਈ ਸੀਗੀ, ਉਹ ਉਹਨਾਂ ਦੀ ਸਜ਼ਾ ਪੂਰੀ ਹੋ ਗਈ ਹੈ। ਸਿਰਫ ਉਹ ਸੀਐਮ ਬੇਅੰਤ ਅਸੈਸੀਨੇਸ਼ਨ ਕੇਸ ਦੇ ਉਮਰ ਕੈਦੀ ਆ ਉਹ।
ਜਿਹੜੇ ਚਾਈਨੀਜ਼ food ਨੂੰ ਅਸੀਂ ਆਪੋ ਆਪਣੇ ਘਰਾਂ ਵਿੱਚ ਜਾ ਕੇ ਨੰਨੇ ਮੁੰਨੇ ਬੱਚਿਆਂ ਤੋਂ ਲੈ ਕੇ ਉਮਰ ਦੇ ਹਰੇਕ ਵਰਗ, ਬੱਚੇ, ਬੁੱਢੇ, ਜਵਾਨ, ਔਰਤਾਂ ਇਹਨਾਂ ਚਾਈਨੀਜ਼ ਖਾਣਿਆਂ ਦਾ ਆਨੰਦ ਮਾਣਦੇ ਹਨ, ਪਰੰਤੂ ਸ਼੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਰੋਡ ਵਾਲੇ ਇਲਾਕੇ ਦੇ ਵਿੱਚ ਸੰਘਣੀ ਆਬਾਦੀ ਦੇ ਸ਼ਹਿਰੀ ਖੇਤਰ ਵਿੱਚ ਲੜਕਿਆਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਨਾਲ ਲੰਮੇ ਸਮੇਂ ਤੋਂ ਚੱਲ ਰਹੇ ਚਾਈਨੀਜ਼ food ਕਾਰਨਰ ਵਾਲਿਆਂ ਦੁਆਰਾ ਆਮ ਲੋਕਾਂ ਨੂੰ ਗੰਦਗੀ ਪਰੋਸੇ ਜਾਣ ਦਾ ਇੱਕ ਹੈਰਾਨ ਕਰਨ ਵਾਲਾ ਵੀਡੀਓ ਸਾਹਮਣੇ ਆਇਆ। ਇਸ ਵੀਡੀਓ ਵਿੱਚ ਚਾਈਨੀਜ਼ food ਕਾਰਨਰ ਵਾਲਾ ਵਿਅਕਤੀ food ਕਾਰਨਰ ਵਿੱਚ ਵਰਤੇ ਜਾਣ ਵਾਲੇ ਬਰਤਨਾਂ ਨੂੰ ਸੀਵਰੇਜ ਦੇ ਪਾਣੀ ਵਿੱਚ ਰੱਖ ਕੇ ਧੋਂਦਾ ਹੈ। ਇਸ ਘਟਨਾ ਦੀ ਵੀਡੀਓ ਬਣਾਉਣ ਵਾਲੇ ਦੋ ਭਰਾਵਾਂ ਵਿੱਕੀ ਸਿੰਘ ਅਤੇ ਪਾਲ ਸਿੰਘ ਨੇ ਮੀਡੀਆ ਦੀ ਟੀਮ ਨਾਲ ਗੱਲਬਾਤ ਦੌਰਾਨ ਦੱਸਿਆ ਹੈ ਕਿ ਰਾਤੀ ਲਗਭਗ ਸਾਢੇ ਦਸ ਵਜੇ ਜਦੋਂ ਇਸ ਚਾਈਨੀਜ਼ food ਕਾਰਨਰ ਤੋਂ ਕੁਝ ਖਾਣ ਵਾਸਤੇ ਪਹੁੰਚੇ ਸਨ, ਤਾਂ ਇਸ ਮੌਕੇ ਦੇ ਹਾਲਾਤਾਂ ਵਿੱਚ ਸੀਵਰੇਜ ਦੇ ਪਾਣੀ ਨਾਲ ਧੋਤੇ ਜਾ ਰਹੇ ਭਾਂਡਿਆਂ ਦਾ ਦ੍ਰਿਸ਼ ਦੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਦੋਹਾਂ ਭਰਾਵਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਇਸ ਮਾਮਲੇ ਵਿੱਚ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ, ਤਾਂ ਜੋ ਲੋਕਾਂ ਦੀ ਸਿਹਤ ਦੇ ਨਾਲ ਹੋ ਰਿਹਾ ਅਜਿਹਾ ਖਿਲਵਾੜ ਰੋਕਿਆ ਜਾ ਸਕੇ।
ਜੀ, ਅਸੀਂ ਰਾਤ ਨੂੰ ਸਾਢੇ ਕੁ ਦਸ ਵਜੇ ਉੱਥੋਂ ਦੀ ਲੰਘ ਰਹੇ ਸੀ ਅਤੇ ਅਸੀਂ ਸੋਚਿਆ ਵੀ ਇਹਨਾਂ ਤੋਂ ਕੁਝ ਖਾਈਏ, ਜਿਹੜੇ ਬਰਗਰ ਵਗੈਰਾ ਵੇਚਦੇ ਆ, ਜੋ ਵੀ ਰੇਹੜੀ ਲਾਉਂਦੇ ਆ।
ਜੀ।
ਪਰ ਜਦੋਂ ਅਸੀਂ ਵੇਖਿਆ ਵੀ ਉਹ ਜਿਹੜੇ ਭਾਂਡੇ ਉੱਥੇ ਹੀ ਸੀਵਰੇਜ ਦਾ ਪਾਣੀ ਖੜ੍ਹਾ ਸੀ, ਉਹਦੇ ਵਿੱਚ ਹੀ ਭਾਂਡੇ ਧੋਈ ਜਾਂਦੇ ਸੀ। ਅਤੇ ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਬਾਈ, ਤੁਸੀਂ ਇਹ ਕੰਮ ਗਲਤ ਕਰ ਰਹੇ ਹੋ, ਅਤੇ ਫਿਰ ਉਹਨਾਂ ਸਾ ਉਹਨਾਂ ਨੇ ਸਾਨੂੰ ਉਸ ਗੱਲ ਦਾ ਕੋਈ ਠੋਸ ਜਵਾਬ ਨਹੀਂ ਦਿੱਤਾ।
ਕਿਹੜੇ ਰੋਡ ਦੀ ਘਟਨਾ ਵੀਰ ਜੀ ਇਹ?
ਇਹ ਕੋਟਕਪੂਰਾ ਰੋਡ ਦੀ ਮੁੰਡਿਆਂ ਵਾਲੇ ਸਕੂਲ ਦੇ ਨਾਲ ਜੋ।
ਤੁਹਾਡੇ ਨਾਲ ਕੌਣ ਸੀ ਉਸ ਵੇਲੇ?
ਮੇਰੇ ਨਾਲ ਮੇਰਾ ਵੱਡਾ ਭਰਾ ਪਾਲ ਸਿੰਘ ਸੀ, ਅਸੀਂ ਦੋਨੇ ਜਾਣੇ ਆ ਰਹੇ ਸੀ।
ਅਹ ਤੁਸੀਂ ਨਾਲ ਸੀ ਵੀਰ ਜੀ ਉਸ ਵੇਲੇ?
ਹਾਂਜੀ ਹਾਂਜੀ ਬਾਈ ਜੀ, ਅਸੀਂ ਬਿਲਕੁਲ ਨਾਲ ਸੀਗੇ ਅਤੇ ਕੋਈ ਨਹੀਂ, ਇਹ ਬ੍ਰਦਰ ਆ ਛੋਟਾ, ਕਹਿੰਦਾ ਕੋਈ ਖਾ ਕੇ ਆਈਏ ਬਾਜ਼ਾਰ।
ਤੇ ਕੀ ਗੱਲ ਹੋਈ ਵੀਰ ਜੀ ਉੱਥੇ?
ਅਸੀਂ ਗਏ ਅਤੇ ਤਕਰੀਬਨ ਰਾਤ ਸਾਢੇ ਕੁ ਦਸ ਦਾ ਟਾਈਮ ਸੀਗਾ ਅਤੇ ਵੇਖਿਆ ਵੀ ਯਾਰ ਇਹ ਤਾਂ ਮੈਂ ਲਾਇਆ ਹਿਸਾਬ, ਮੈਂ ਕਿਹਾ ਯਾਰ ਇੰਨੇ ਸ਼ਹਿਰ ਦੇ ਵਧੀਆ ਵਧੀਆ ਚੰਗੇ ਚੰਗੇ ਬੰਦੇ ਇੱਥੋਂ ਸਮਾਨ ਲੈ ਕੇ ਜਾਂਦੇ ਆ, ਅਤੇ ਮੈਂ ਕਿਹਾ ਲੋਕਾਂ ਨੂੰ ਤਾਂ ਗੰਦ ਹੀ ਖਵਾਈ ਜਾਂਦੇ ਯਾਰ, ਧਿਆਨ ਹੀ ਹੈ ਨਹੀਂ ਕਿਸੇ ਦਾ।
ਇਹ ਇਹ ਕਿੰਨ ਅੱਜ ਅਠਾਰਾਂ ਤਰੀਕ ਹੋ ਗਈ ਹੈ, ਕਿੰਨੀ ਤਰੀਕ ਦੀ ਹੈ?
ਇਹ ਸਤਾਰਾਂ ਤਰੀਕ ਰਾਤ ਨੂੰ ਤਕਰੀਬਨ ਦਸ ਸਾਢੇ ਦਸ ਦਾ ਟਾਈਮ ਸੀ।
ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੋਗੇ ਇਸ ਮਾਮਲੇ 'ਚ?
ਉਹ ਬੇਨਤੀ ਆ ਵੀ ਇਹਨਾਂ ਕਨੀ ਧਿਆਨ ਦਿੱਤਾ ਜਾਵੇ, ਆਹ ਜਿਹੜੇ ਪਰਦੇਸੀ ਇੱਥੇ ਆ ਕੇ ਲੋਕਾਂ ਨੂੰ ਗੰਦ ਖਵਾਈ ਜਾਂਦੇ ਆ।
ਡੇਰਾਬੱਸੀ ਨਕਲੀ ਅਤੇ ਘਟੀਆ ਕਿਸਮ ਦੀ ਸ਼ਰਾਬ ਦਾ ਸੇਵਨ ਕਰਨ ਤੋਂ ਰੋਕਣ ਸੰਬੰਧੀ ਅੱਜ ਐਕਸਾਈਜ਼ ਵਿਭਾਗ ਦੀ ਟੀਮ ਵੱਲੋਂ ਡੇਰਾਬੱਸੀ ਅੰਦਰ ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਨੂੰ ਜਾਗਰੂਕ ਕਰਨ ਲਈ ਇੱਕ ਵਿਸ਼ੇਸ਼ ਅਭਿਆਨ ਚਲਾਇਆ ਗਿਆ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਆਬਕਾਰੀ ਕਮਿਸ਼ਨਰ ਜਤਿੰਦਰ ਜੋਰਵਾਲ ਦੇ ਨਿਰਦੇਸ਼ਾਂ ਤੇ ਅਸ਼ੋਕ ਚਲੋਤਰਾ, ਸਹਾਇਕ ਕਮਿਸ਼ਨਰ ਆਬਕਾਰੀ ਰੋਪੜ ਰੇਂਜ ਦੇ ਨਿਗਰਾਨੀ ਹੇਠ ਮੋਹਾਲੀ ਜ਼ਿਲ੍ਹਾ ਆਬਕਾਰੀ ਟੀਮ ਨੇ ਐਸਐਚਓ ਸੁਮਿਤ ਮੋਰ ਦੀ ਅਗਵਾਈ ਹੇਠ ਸਥਾਨਕ ਪੁਲਿਸ ਦੇ ਨਾਲ ਮਿਲ ਕੇ ਡੇਰਾਬੱਸੀ ਵਿੱਚ ਇੱਕ ਵੱਡਾ ਜਾਗਰੂਕ ਅਭਿਆਨ ਚਲਾਇਆ।
ਮੁੱਖ ਜਿਹੜਾ ਹੈ ਉਹ ਜਾਗਰੂਕ ਕੈਂਪ ਹੈ। ਇਹ ਪੂਰਾ ਕੈਂਪ ਜਿਹੜਾ ਅਸੀਂ ਅਹ, ਜਿਹੜੇ ਹੈ ਸੰਬੰਧਿਤ ਡੇਰਾਬੱਸੀ ਪੁਲਿਸ ਜਿਹੜੀ ਹੈ, ਐਸਐਚਓ ਸਾਹਿਬ, ਡੀਐਸਪੀ ਸਾਹਿਬ, ਉਹਨਾਂ ਨਾਲ ਮਿਲ ਕੇ ਅਸੀਂ ਜੁਆਇੰਟਲੀ ਐਕਸਾਈਜ਼ ਵੱਲੋਂ ਸਾਡੇ ਮਾਨਯੋਗ ਜਿਹੜੇ ਨੇ ਐਕਸਾਈਜ਼ ਅਫੀਸਰ ਸ਼੍ਰੀ ਦੀਵਾਨ ਚੰਦ ਜੀ ਨੇ, ਮੈਂ ਇਸ ਏਰੀਆ ਦਾ ਐਕਸਾਈਜ਼ ਇੰਸਪੈਕਟਰ ਹਾਂ। ਸੋ ਜਿਹੜੇ ਜਾਗਰੂਕ ਕੈਂਪ ਹੈ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਵਿਖੇ ਜ਼ਹਿਰੀਲੀ ਸ਼ਰਾਬ ਪੀ ਕੇ ਕੁਝ ਲੋਕਾਂ ਦੀ ਜਿਹੜੀ ਜਾਨ ਚਲੀ ਗਈ ਸੀ, ਸੋ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਕਿ ਲੋਕ ਜਿਹੜੀ ਹੱਥ ਕੱਢੀ ਲਾਹਣ ਜਾਂ ਮਾੜੀ ਸ਼ਰਾਬ ਨਾ ਵਰਤੋਂ ਚ ਲਿਆਉਣ ਔਰ ਇਸ ਚੀਜ਼ ਤੋਂ ਲੋਕਾਂ ਨੂੰ ਪਿੰਡ ਪਿੰਡ ਜਾ ਕੇ, ਸਲਮ ਏਰੀਆ ਜਾ ਕੇ ਲੋਕਾਂ ਨੂੰ ਜਾਗਰੂਕ ਕੈਂਪ ਲਗਾਇਆ ਜਾ ਰਿਹਾ ਹੈ। ਧੰਨਵਾਦ।
ਇਹ ਕਦੋਂ ਸ਼ੁਰੂ ਕੀਤੀ ਗਈ ਹੈ ਜੀ?
ਇਹ ਜੀ
ਮੁਹਿੰਮ ਤਾਂ ਉਹ ਕਈ ਦਿਨਾਂ ਤੋਂ ਚੱਲ ਰਹੀ ਹੈ। ਇਹ ਇਹ ਕੰਟੀਨਿਊ ਹੈ। ਅਸੀਂ ਜਿਵੇਂ ਭੱਠੇ ਨੇ, ਇਹ ਸਾਰਾ ਮੋਹਾਲੀ ਪੂਰਾ ਡਿਸਟ੍ਰਿਕਟ।
ਤੇ ਕਿਹੜਾ ਏਰੀਆ ਸਾਰਾ ਪੂਰਾ ਡੇਰਾ?
ਇਹ ਅੱਜ ਅਸੀਂ ਇੱਥੇ ਆਏ ਹਾਂ।
ਠੀਕ ਹੈ ਜੀ। ਇਹ ਕਿੰਨੀ ਟੀਮਾਂ ਕੰਮ ਕਰ ਰਹੀਆਂ ਜੀ ਪੂਰੇ ਦੇ?
ਅੱਜ ਪੰਜ ਪੰਜ ਛੇ ਟੀਮਾਂ ਕੰਮ ਕਰ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।